ਬਹੁਤ ਜ਼ਿਆਦਾ ਨਾਰਾਜ਼ ਨੇ ਬਈ।
ਮੇਰੇ ਨਾਲ?
ਨਾ ਹੋਰ ਕੀ ਮੇਰੇ ਨਾਲ ਹੋਣਗੇ, ਮੈਂ ਤਾਂ ਜੈਂਟਲਮੈਨ ਆਦਮੀ ਆ ਯਾਰ।
ਉਹ ਕਮਾਲ ਹੈ ਯਾਰ, ਮੇਰੇ ਨਾਲ ਕਿਉਂ ਗੁੱਸੇ ਨੇ ਬਈ?
ਬਈ ਉਹ ਕਹਿੰਦੇ ਭਗਵੰਤ ਮਾਨ ਨੇ ਟਾਈਮ ਕੀ ਦਿੱਤਾ ਸੀ ਤੇ ਆਇਆ ਕਿਹੜੇ ਟਾਈਮ ਤੇ ਆ?
ਬਈ ਮੇਰਾ ਅੱਜ ਪ੍ਰੋਗਰਾਮ ਸੀ ਦਿਨੇ ਮੋਗੇ, ਮੈਂ ਮੋਗੇ ਤੋਂ ਬਿਲਕੁਲ ਸਹੀ ਟਾਈਮ ਤੇ ਚੱਲ ਪਿਆ ਸੀ, ਬਸ ਇੱਕ ਟਰੱਕ ਵਾਲੇ ਕਰਕੇ ਲੇਟ ਹੋ ਗਿਆ।
ਅੱਛਾ ਅੱਛਾ, ਟਰੱਕ ਦੇ ਵਿੱਚ ਆਇਆ ਤੂੰ?
ਓਏ ਟਰੱਕ 'ਚ ਨਹੀਂ ਆਇਆ ਮੈਂ, ਮੇਰਾ ਮਤਲਬ ਹੈ ਵੀ ਸੜਕ ਤੇ ਟਰੱਕ ਜਾਂਦਾ ਸੀ ਇੱਕ ਮੇਰੀ ਕਾਰ ਦੇ ਅੱਗੇ, ਉਹ ਨਾ ਕਿਸੇ ਤੋਂ ਸਾਈਡ ਲੈਂਦਾ ਸੀ ਨਾ ਕਿਸੇ ਨੂੰ ਸਾਈਡ ਦਿੰਦਾ ਸੀ।
ਅੱਛਾ ਅੱਛਾ, ਨਵਾਂ ਟਰੱਕ ਹੋਣਾ ਵੀ ਰਵਾਂ ਕਰਦਾ ਹੋਊਗਾ ਅਗਲਾ, ਰੋਬ ਤਾਂ ਮਾਰਨਾ ਹੀ ਆ।
ਰਵਾਂ ਕਰਦਾ ਹੋਊ, ਆਪਣੀ ਸੈਂਟਰ ਸਰਕਾਰ ਵਾਂਗੂ ਥਾਂ ਥਾਂ ਤੋਂ ਹਿੱਲਿਆ ਪਿਆ ਸੀ ਉਹ, ਭਾਲਦਾ ਨਵਾਂ। ਹਾਂ
ਉਹ ਫੇਰ ਯਾਰ ਤੂੰ ਉਹਨੂੰ ਹਾਰਨ ਮਾਰਨਾ ਸੀ।
ਓਏ ਹਾਰਨ ਛੱਡ, ਮੈਂ ਉਹਦੇ ਛਿੱਤਰ ਮਾਰਦਾ ਜੇ ਕਿਤੇ ਉਹਨੇ ਪੰਜਾਬੀ 'ਚ ਉਹ ਲਾਈਨ ਨਾ ਲਿਖੀ ਹੁੰਦੀ।
ਕੀ ਲਿਖਿਆ ਸੀ ਬਈ?
ਉਹਨੇ ਆਪਣੇ ਟਰੱਕ ਦੇ ਪਿੱਛੇ ਪੰਜਾਬੀ 'ਚ ਇੰਨੀ ਵਧੀਆ ਲਾਈਨ ਲਿਖੀ ਹੋਈ ਸੀ, ਪੜ੍ਹ ਕੇ ਮੇਰਾ ਸਾਰਾ ਹੀ ਗੁੱਸਾ ਲਹਿ ਗਿਆ, ਮੈਂ ਉਹਨੂੰ ਮਾਫ ਹੀ ਕਰਤਾ।
ਓਏ ਇਹੋ ਜਿਹਾ ਕੀ ਲਿਖਿਆ ਸੀ ਯਾਰ?
ਉਹਨੇ ਲਿਖਿਆ ਸੀ ਵੱਡੇ ਵੱਡੇ ਅੱਖਰਾਂ 'ਚ, ਇਹ ਤਾਂ ਬਾਈ ਏਦਾਂ ਹੀ ਚੱਲੂ। ਮੈਂ ਕਿਹਾ ਹੁਣ ਜਿਹੜਾ ਮੰਨੀ ਜਾਂਦਾ, ਜਿਹੜਾ ਹੈ ਹੀ ਢੀਠ ਹੈ, ਉਹਦਾ ਕਰੀਏ ਕੀ ਹੁਣ ਦੱਸੋ?
ਉਹ ਯਾਰ ਇਹ ਟਰੱਕਾਂ ਵਾਲੇ ਨਾ ਬਹੁਤ ਜ਼ਿਆਦਾ ਪਤੰਦਰ ਹੁੰਦੇ ਆ, ਪਤਾ ਨਹੀਂ ਕੀ ਕੁਝ ਲਿਖਾਈ ਰੱਖਦੇ ਆ ਆਪਣੇ ਟਰੱਕਾਂ ਦੇ ਵਿੱਚ।
ਟਰੱਕਾਂ ਵਾਲੇ ਬੜੇ ਪਤੰਦਰ ਹੁੰਦੇ ਆ ਜੀ। ਪਿੱਛੇ ਜੇ ਮੇਰੇ ਨਾਲ ਬੜੀ ਬੁਰੀ ਹੋਈ, ਮੈਂ ਪ੍ਰੋਗਰਾਮ ਤੇ ਜਾ ਰਿਹਾ ਸੀ ਫਿਰੋਜ਼ਪੁਰ ਵੱਲ ਨੂੰ, ਇੱਕ ਟਰੱਕ ਦੇ ਪਿੱਛੇ ਲਿਖਿਆ ਹੋਇਆ ਪ੍ਰਣਾਮ ਸ਼ਹੀਦਾਂ ਨੂੰ।
ਬਈ ਬੱਲੇ ਬੱਲੇ।
ਬਈ ਮੈਂ ਬੜਾ ਖੁਸ਼ ਹੋਇਆ, ਮੈਂ ਕਿਹਾ ਬੰਦਾ ਦੇਸ਼ ਭਗਤ ਹੈ, ਇਹਨੇ ਦੇਸ਼ ਦੇ ਸ਼ਹੀਦਾਂ ਨੂੰ ਪ੍ਰਣਾਮ ਲਿਖਿਆ, ਇਹਦਾ ਹੌਸਲਾ ਵਧਾਈਏ। ਨਹੀਂ ਤਾਂ ਤੈਨੂੰ ਪਤਾ ਟਰੱਕਾਂ ਵਾਲੇ ਆਪਣੇ ਘਰ ਦੀਆਂ ਗੱਲਾਂ ਹੀ ਲਿਖਾਈ ਰੱਖਦੇ ਆ। ਸੱਸੇ ਦੇਖ ਲੈ ਜਵਾਨੀ ਮੇਰੀ ਡਰਾਈਵਰੀ ਤੋਂ ਰੋਕ ਪੁੱਤ ਨੂੰ, ਗਾਹਾਂ ਪੁੱਤ ਦਾ ਮੂੰਹ ਦੇਖੀਏ ਜਰਦੇ ਨਾਲ ਭਰਿਆ ਪਿਆ ਹੁੰਦਾ। ਮੈਂ ਕਿਹਾ ਇਹਦੇ ਪਿੱਛੇ ਕੀ ਜਵਾਨੀ ਰੋਕਣੀ ਹੈ, ਜਾਣ ਦੇ ਜਿੱਧਰ ਨੂੰ ਜਾਂਦੀ ਹੈ। ਹਾਂ ਖੈਰ ਮੈਂ ਖੁਸ਼ ਹੋਇਆ, ਮੈਂ ਕਿਹਾ ਬੰਦੇ ਦਾ ਦੇਸ਼ ਭਗਤੀ ਦਾ ਇਰਾਦਾ ਹੈ, ਇਹਦਾ ਹੌਸਲਾ ਵਧਾਈਏ। ਮੈਂ ਆਪਣੀ ਗੱਡੀ ਉਹਦੇ ਟਰੱਕ ਦੇ ਅੱਗੇ ਕੱਢੀ, ਉਹਦਾ ਟਰੱਕ ਰੁਕਵਾਇਆ। ਮੈਂ ਕਿਹਾ ਲੈ ਵੱਡੇ ਭਾਈ ਤੈਨੂੰ ਇਨਾਮ ਦੇਣਾ ਸੌ ਰੁਪਈਆ।
ਵਾਹ।
ਉਹ ਕਹਿੰਦਾ ਕਾਹਦਾ ਇਨਾਮ ਆ? ਉਹ ਮੈਂ ਕਿਹਾ ਬਈ ਸ਼ਹੀਦਾਂ ਨੂੰ ਪ੍ਰਣਾਮ ਲਿਖਿਆ ਤੈਂ।
ਹਾਂ।
ਉਹ ਕਹਿੰਦਾ ਕਿਹੜੇ ਸ਼ਹੀਦਾਂ ਦੀ ਗੱਲ ਕਰਦਾ ਹੈ? ਉਹ ਮੈਂ ਕਿਹਾ ਭਗਤ ਸਿੰਘ ਹੋਰੀ,
ਬਈ ਕਰਤਾਰ ਸਿੰਘ ਸਰਾਭੇ ਹੋਰੀ,
ਉਹ ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਆਪਣੀ ਕੌਮ ਦੇ ਸ਼ਹੀਦ।
ਬਿਲਕੁਲ।
ਕਹਿੰਦਾ ਕੌਣ ਨੇ ਇਹ?
ਹੈਂ?
ਉਹ ਮੈਂ ਕਿਹਾ ਭਗਤ ਸਿੰਘ ਹੋਰਾਂ ਨੂੰ ਨਹੀਂ ਜਾਣਦਾ ਤੂੰ? ਉਹ ਜੇ ਤੂੰ ਉਹਨਾਂ ਨੂੰ ਜਾਣਦਾ ਹੀ ਨਹੀਂ, ਫਿਰ ਆਪਣੇ ਟਰੱਕ ਦੇ ਪਿੱਛੇ ਸ਼ਹੀਦਾਂ ਨੂੰ ਪ੍ਰਣਾਮ ਕਿਹੜੇ ਨੂੰ ਲਿਖਿਆ?
ਬਈ ਫੇਰ ਟਰੱਕ ਡਰਾਈਵਰ ਕੀ ਕਹਿੰਦਾ?
ਇਹ ਤਾਂ ਕਹਿੰਦਾ ਉਹਨਾਂ ਸ਼ਹੀਦਾਂ ਨੂੰ ਲਿਖਿਆ ਜਿਹੜੇ ਮੇਰੇ ਟਰੱਕ ਥੱਲੇ ਆ ਕੇ ਮਰੇ ਨੇ। ਹਰੇਕ ਟਰੱਕ ਵਾਲੇ ਦੇ ਘਰ ਦੇ ਸ਼ਹੀਦ ਹੈ ਵੀਹ ਵੀਹ।
ਬਈ ਆਪਣੇ ਪਰਸਨਲ ਸ਼ਹੀਦ ਬਣਾਈ ਫਿਰਦੇ ਉਹ। ਜਦੋਂ ਨਾ ਇਹ ਸੜਕ ਦੇ ਉੱਤੇ ਨਿਕਲਦੇ ਆ ਬਈ ਇਹ ਤਾਂ ਆਪਣੇ ਆਪ ਨੂੰ ਫਿਰ ਰੱਬ ਹੀ ਸਮਝਣ ਲੱਗ ਜਾਂਦੇ ਆ।
ਨਹੀਂ ਨਹੀਂ ਐਸੀ ਗੱਲ ਨਹੀਂ, ਇਹਨਾਂ ਦੇ ਵੀ ਰੱਬ ਚੇਤੇ ਆ ਜਾਂਦਾ, ਬਸ ਦੋ ਕੁ ਸਾਲ ਲੱਗਦੇ ਨੇ।
ਕਿਵੇਂ?
ਇਹਨਾਂ ਨੇ ਜਿਹੜੇ ਸ਼ੇਰ ਲਿਖੇ ਹੁੰਦੇ ਨਾ ਟਰੱਕ ਦੇ ਪਿੱਛੇ, ਉਹਨਾਂ ਤੋਂ ਪਤਾ ਲੱਗ ਜਾਂਦਾ ਕਿ ਅੱਜ ਕੱਲ ਇਹ ਕਿਹੜੇ ਹਾਲਾਤਾਂ ਚੱਲ ਰਹੇ ਨੇ।
ਹਾਂ, ਅੱਛਾ।
ਜਦੋਂ ਤੱਕ ਗੱਡੀ ਨਵੀਂ ਲਿਆਂਦੀ ਹੁੰਦੀ ਹੈ ਉਹ ਤਾਂ ਰੱਬ ਦੇ ਨੇੜੇ ਤੇੜੇ ਨਹੀਂ ਹੁੰਦੇ। ਕਿਹੜਾ ਰੱਬ, ਉਹ ਤਾਂ ਵੱਡੀਆਂ ਵੱਡੀਆਂ ਡੋਰੀਆਂ ਲਮਕਾ ਕੇ ਵੱਡੇ ਸਾਰੇ ਅੱਖਰਾਂ 'ਚ ਲਿਖਾਉਣਗੇ, ਆਓ ਜਾਂਦੀ ਹੈ ਮੇਰੇ ਯਾਰ ਦੀ ਗੱਡੀ, ਪਿੱਛੇ ਫੇਰ ਮਿਲਾਂਗੇ।
ਸਟੈਂਡਰਡ ਥੋੜਾ ਜਿਹਾ ਸਟੈਂਡਰਡ ਥੋੜਾ ਜਿਹਾ ਹਾਈ ਹੁੰਦਾ।
ਹਾਂ, ਛੇ ਕੁ ਮਹੀਨੇ ਤੱਕ ਗੱਡੀ ਖੜਕ ਜਾਂਦੀ ਹੈ, ਲੋਕਾਂ ਨੂੰ ਪਿੱਛੇ ਛੱਡਣੋਂ ਹਟ ਜਾਂਦੀ ਹੈ, ਫੇਰ ਉਸੇ ਜਗ੍ਹਾ ਤੇ ਲਿਖਾ ਲੈਂਦੇ ਨੇ ਜਗ੍ਹਾ ਮਿਲ ਤੇ ਸਾਈਡ ਦਿੱਤੀ ਜਾਵੇਗੀ, ਮਿਲੇਗਾ ਮੁਕੱਦਰ।
ਥੋੜਾ ਜਿਹਾ ਥੱਲੇ ਆ ਜਾਂਦੇ ਆ।
ਮੁਕੱਦਰ ਵੀ ਸਾਥ ਦੇਣੋਂ ਹਟ ਜਾਂਦਾ ਬਾਈ, ਛੇ ਮਹੀਨਿਆਂ 'ਚ ਗੱਡੀ ਹੋਰ ਵੀ ਖੜਕ ਜਾਂਦੀ ਹੈ, ਫੇਰ ਲਿਖਾ ਲੈਂਦੇ ਆ ਤੂੰ ਲੰਘ ਜਾ, ਸਾਡਾ ਕੀ ਐ, ਅਸੀਂ ਤਾਂ ਕੱਲ ਨੂੰ ਆ ਜਾਂਗੇ।
ਜਮਾਂ ਹੀ ਥੱਲੇ ਆ ਜਾਂਦੇ ਆ।
ਚੱਲ ਰਾਣੀ ਤੇਰਾ ਰੱਬ ਰਾਖਾ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਫਿਰ ਲੋਕਾਂ ਦੇ ਮੂੰਹ ਕਾਲੇ ਕਰਨ ਤੇ ਆ ਜਾਂਦੇ ਆ ਇਹ। ਹਾਂ, ਫਿਰ ਜਦੋਂ ਸਾਲ ਕੁ ਤੱਕ ਗੱਡੀ ਹੋਰ ਵੀ ਖੜਕ ਜਾਂਦੀ ਹੈ, ਰੱਬ ਵੀ ਰਾਖੀ ਕਰਨ ਤੋਂ ਜਵਾਬ ਦੇ ਦਿੰਦਾ, ਗੱਡੀ ਤੇ ਵੀ ਨਹੀਂ ਯਕੀਨ ਰਹਿੰਦਾ ਵੀ ਕਿੱਥੇ ਰਾਤ ਕਟਾ ਦੇ, ਤੇ ਫੇਰ ਇਹਨਾਂ ਦੇ ਰੱਬ ਚੇਤੇ ਆਉਂਦਾ।
ਇਸ ਤੋਂ ਅੱਗੇ
ਫਿਰ ਛੋਟੇ ਛੋਟੇ ਅੱਖਰਾਂ 'ਚ ਨਾ ਬਸ਼ਰਮ ਜਿਹੇ ਹੋ ਕੇ ਲਿਖਾ ਲੈਂਦੇ ਆ, ਕਿਤੇ ਕੋਈ ਪੜ੍ਹ ਵੀ ਨਾ ਲਵੇ।
ਕੀ ਲਿਖਾਉਂਦੇ ਆ ਵੀ ਇਹ ਜਿਹਾ?
ਫਿਰ ਲਿਖਾ ਲੈਂਦੇ ਆ, ਈਸ਼ਵਰ ਤੇ ਮੌਤ ਨੂੰ ਹਮੇਸ਼ਾ ਯਾਦ ਰੱਖੋ।
ਤੁਹਾਡੇ ਲਈ
ਬਈ ਬੱਚੇ, ਬੱਚਿਆਂ ਦਾ ਕਲਾਕਾਰਾਂ, ਮੈਂ ਕਹਿੰਦਾ ਬੱਚਿਆਂ ਦੇ ਮਨ 'ਚ ਕਲਾਕਾਰਾਂ ਬਾਰੇ ਬੜੀ ਕਰੇਜ਼ ਹੈ ਜੀ। ਇਹਨਾਂ ਦੇ ਮਨ 'ਚ ਖਾਸ ਤੌਰ ਤੇ ਮਾਲਵੇ ਦੇ ਬੱਚੇ, ਸਾਡਾ ਇਲਾਕਾ ਬਈ ਬਈ ਇਹਨਾਂ ਦੇ ਮਨ 'ਚ ਕਲਾਕਾਰਾਂ ਬਾਰੇ ਇਦਾਂ ਦੀਆਂ ਗੱਲਾਂ ਨੇ ਵੀ ਲਾ ਵੀ ਸਰਦੂਲ ਸਿਕੰਦਰ ਪਤਾ ਨਹੀਂ ਕਿਵੇਂ ਤੁਰਦਾ ਹੋਊ, ਗੁਰਦਾਸ ਮਾਨ ਪਤਾ ਨਹੀਂ ਕੀ ਖਾਂਦਾ ਹੋਊ, ਭਗਵੰਤ ਮਾਨ ਪਤਾ ਨਹੀਂ ਕਿੱਥੇ ਸੌਂਦਾ ਹੋਊ। ਮਤਲਬ ਇਹਨਾਂ ਦੀ ਨਜ਼ਰ ਸੀ ਆਮ ਬੰਦੇ ਨਹੀਂ ਹੁੰਦੇ। ਆ ਪਿੱਛੇ ਜੇ ਇੱਕ ਪ੍ਰੋਗਰਾਮ ਤੇ ਜਾ ਰਿਹਾ ਸੀ, ਮੈਨੂੰ ਤਾਂ ਖਾਸ ਹੀ ਪਿਆਰ ਕਰਦੇ ਆ। ਪਿੱਛੇ ਜੇ ਮੈਂ ਇੱਕ ਪ੍ਰੋਗਰਾਮ ਤੇ ਜਾ ਰਿਹਾ ਸੀ, ਮੈਨੂੰ ਪਤਾ ਲੱਗ ਗਿਆ ਵੀ ਕਿੰਨਾ ਕੁ ਪਿਆਰ ਕਰਦੇ ਆ ਮੈਨੂੰ।
ਕਿਵੇਂ ਬਈ?
ਭਵਾਨੀਗੜ੍ਹ ਦੇ ਨੇੜੇ ਸਾਡੀ ਗੱਡੀ ਪੈਂਚਰ ਹੋ ਗਈ, ਮੈਂ ਗੱਡੀ ਦੇ ਬਾਹਰ ਖੜ ਗਿਆ, ਡਰਾਈਵਰ ਮੁੰਡਾ ਗੱਡੀ ਦਾ ਟਾਇਰ ਬਦਲਣ ਲੱਗ ਗਿਆ। ਤਿੰਨ ਬੱਚੇ ਆਏ ਸਕੂਲ ਵਾਲੇ, ਇੱਕੋ ਸਾਈਕਲ ਤੇ ਸੀ, ਇੱਕ ਡੰਡੇ ਤੇ ਬੈਠਾ ਸੀ, ਇੱਕ ਪਿੱਛੇ, ਇੱਕ ਚਲਾਉਂਦਾ ਸੀ। ਸੱਤਵੀਂ ਅੱਠਵੀਂ ਚ ਪੜ੍ਹਦੇ ਹੋਣੇ। ਤਿੰਨ ਆਏ ਬੱਚੇ ਤੇ ਮੇਰੇ ਨਾਲ ਖਾਸ ਪਿਆਰ ਆ, ਤੇ ਬੋਲੀ ਵੀ ਮਾਲਵੇ ਦੇ ਬੱਚਿਆਂ ਦੀ ਬੜੀ ਮਿੱਠੀ ਹੈ ਜੀ।
ਕਿਵੇਂ ਜਤਾਇਆ ਪਿਆਰ ਬਈ ਉਹਨਾਂ ਨੇ?
ਸਾਡਾ ਇਲਾਕਾ ਹੈ, ਮੇਰੇ ਵੱਲ ਵਿੰਗਾ ਜਿਹਾ ਦੇਖ ਕੇ ਇੱਕ ਪਤਾ ਕੀ ਕਹਿੰਦਾ?
ਕੀ ਬਈ?
ਕੰਜਰ ਦਾ ਭਗਵੰਤ ਮਾਨ ਲੱਗਦਾ ਓਏ। ਬਈ ਕੰਜਰ ਦਾ ਤਾਂ ਇਦਾਂ ਹੀ ਕਹਿੰਦੇ ਨੇ, ਬੋਲੀ ਨੂੰ ਮਿੱਠਾ ਕਰਨ ਵਾਸਤੇ ਥੋੜਾ ਲਾਉਣਾ ਪੈਂਦਾ, ਨਹੀਂ ਤਾਂ ਫਿੱਕੀ ਫਿੱਕੀ ਰਹਿ ਜਾਂਦੇ ਪੰਜਾਬੀ ਐਵੇਂ ਯਾਰ।
ਵਿਸ਼ੇਸ਼ਣ ਲਾਉਂਦੇ ਨੇ, ਵਿਸ਼ੇਸ਼ਣ।
ਹਾਂ, ਦੂਜਾ ਪਤਾ ਕੀ ਕਹਿੰਦਾ, ਉਹਨੇ ਸਿਰੇ ਹੀ ਲਾਤੀ ਗੱਲ।
ਕਿਵੇਂ?
ਲੱਗਦਾ ਮੇਰਾ ਸਾਲਾ ਉਹੀ ਆ ਓਏ। ਲਓ ਜੀ, ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹੀ ਹੈ। ਤੀਜਾ ਪਤਾ ਕੀ ਕਹਿੰਦਾ?
ਹਾਂ,
ਇਹ ਤਾਂ ਕੰਜਰ ਦਾ ਜਮੀ ਬੰਦਿਆਂ ਵਰਗਾ ਓਏ। ਮੈਂ ਕਿਹਾ ਨਹੀਂ, ਮੈਂ ਸਿੰਘ ਘਰੇ ਭੁੱਲਿਆ, ਪੂਛ ਗੱਡੀ 'ਚ ਪਈ ਆ ਮੇਰੀ। ਮੈਂ ਕਿਹਾ ਮੈਂ ਨਾਟੀ ਕੱਸਣੇ ਆ ਬਸ ਹੁਣ।
ਆ ਨੌਟੀ ਬਹੁਤ ਹੁੰਦੇ ਆ, ਸ਼ਰਾਰਤੀ ਬਹੁਤ ਜ਼ਿਆਦਾ ਕਰੇਜ਼ੀ ਹੈ ਬੱਚੇ।
ਕਰੇਜ਼ੀ ਹੈ, ਕਰੇਜ਼ੀ ਹੈ, ਪਿਆਰ ਪਿਆਰ।
ਹਾਂ।
ਪਰ ਇੱਕ ਗੱਲ ਹੈ ਵੀ ਅੱਜ ਤੂੰ ਆ ਕਾਲੀ ਜੀ ਪੈਂਟ ਪਾ ਕੇ ਤੇ ਬੂਟੀਆਂ ਵਾਲੀ ਕਮੀਜ਼ ਜੀ ਪਾ ਕੇ ਨਾ ਸੋਹਣਾ ਬਹੁਤ ਲੱਗਦਾ।
ਹਾਂ, ਕੀ ਆਖਿਆ?
ਮੈਂ ਕਹਿੰਦਾ ਤੂੰ ਤਾਂ ਅੱਜ ਬਾਹਲਾ ਹੀ ਸੋਹਣਾ ਲੱਗ ਰਿਹਾ, ਸਮਾਰਟ।
ਓਏ ਸੋਹਣੇ ਵਾਲੀ ਗੱਲ ਯਾਦ ਕਰਾ ਕੇ ਇੱਕੀ ਸਾਲ ਪੁਰਾਣੇ ਜ਼ਖਮ ਨਾ ਛੇੜ ਓਏ।
ਕਿਉਂ, ਕੀ ਗੱਲ?
ਮੇਰੀ ਮੰਮੀ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੀ ਪੁੱਤ ਤੂੰ ਤਾਂ ਬਹੁਤ ਸੋਹਣਾ ਹੁੰਦਾ ਸੀ।
ਇਸ ਤੋਂ ਵੀ ਸੋਹਣਾ ਹੁੰਦਾ ਸੀ?
ਮੈਂ ਤਾਂ ਬਹੁਤ ਜ਼ਿਆਦਾ ਸੋਹਣਾ ਹੁੰਦਾ ਸੀ। ਗੱਲ ਕਰ, ਸਰਕਾਰੀ ਡਾਕਟਰਾਂ ਦਾ ਬੇੜਾ ਬਹਿ ਗਿਆ ਯਾਰ।
ਕਮਾਲ ਹੈ ਯਾਰ, ਡਾਕਟਰਾਂ ਨੇ ਕੀ ਕਰਤਾ?
ਕਰਨਾ ਕੀ ਸੀ, ਜਿਸ ਦਿਨ ਮੈਂ ਜੰਮਣ ਲੱਗਿਆ ਹੜਤਾਲ ਕਰੀ ਬੈਠੇ ਸੀ, ਕੋਈ ਹੈ ਹੀ ਨਹੀਂ ਸੀ ਯਾਰ, ਡਿਊਟੀ ਤੇ ਨਹੀਂ ਕੋਈ।
ਕਮਾਲ ਕਰੀ ਜਾਂਦਾ।
ਛੇੜਨਾ ਯਾਰ ਗੱਲ।
ਓਏ ਤੇਰੇ ਤੇਰੇ ਜੰਮਣ ਦਾ ਡਾਕਟਰਾਂ ਦੀ ਹੜਤਾਲ ਨਾਲ ਕੀ ਸੰਬੰਧ ਹੋਇਆ ਦੱਸ?
ਕਹਿੰਦਾ ਹੜਤਾਲ ਨਾਲ ਕੀ ਸੰਬੰਧ ਹੋਇਆ? ਦੋ ਮਿੰਟ ਦਿਮਾਗ ਨਾਲ ਸੋਚ, ਥੋੜੀ ਜੀ ਦੇਰ ਚੁੱਲ੍ਹੇ ਤੇ ਸਬਜ਼ੀ ਜ਼ਿਆਦਾ ਦੇਰ ਰਹਿ ਜੇ ਤਾਂ ਥੱਲੇ ਲੱਗ ਜਾਂਦੀ ਹੈ। ਮੈਂ ਤਾਂ ਥੋੜਾ ਜਿਹਾ ਥੱਲੇ ਲੱਗ ਗਿਆ, ਰਾੜਿਆ ਗਿਆ, ਘੰਟਾ ਲੇਟ ਹੋ ਗਿਆ, ਘੰਟਾ ਪਹਿਲਾਂ ਨਿਕਲਦਾ ਮਲਾਈ ਵਰਗਾ ਨਿਕਲਦਾ।
ਰੜ ਗਿਆ,
ਮੈਂ ਗੱਲਾਂ ਛੇੜਨਾ ਤੂੰ ਇਹ ਹੁਣ ਯਾਦ ਰੱਖ।
ਅੱਛਾ ਗੱਲ ਏਦਾਂ ਚਲੋ ਮਾੜਾ ਹੁਣ ਵੀ ਨਹੀਂ ਲੱਗਦਾ ਤੂੰ।
ਯਾਦ ਨਾ ਕਰਾ। ਹਾਂ,
ਗੱਲ ਏਦਾਂ ਬਹੁਤ ਵਧੀਆ ਪ੍ਰਬੰਧ ਕੀਤਾ ਇੱਥੇ ਬਾਬਾ ਜੀ ਨੇ।
ਕੀ ਬਾਤ ਹੈ,
ਦੂਰੋਂ ਦੂਰੋਂ ਵੀਆਈਪੀ ਮੁੱਖ ਮੰਤਰੀ ਆਏ ਸੀਗੇ।
ਹਾਂਜੀ ਹਾਂਜੀ।
ਇੱਧਰ ਸਾਰੇ ਆਪਣੇ ਆਏ ਨੇ ਦਰਸ਼ਕ, ਦਰਸ਼ਕ ਆਏ ਨੇ ਇੱਧਰ, ਵੀਡੀਓ ਵਾਲੇ ਭਾਈ ਆਪਣੇ ਕੈਮਰੇ।
ਥੋਕ 'ਚ ਆਏ ਨੇ, ਥੋਕ 'ਚ। ਹੂੰ ਹੂੰ। हाँ, वीडियो वाले, जब तू फोटो खींचता है तो एक आंख क्यों मीचता है?
ਅੱਛਾ, ਇਹ ਵੀਡੀਓ ਵਾਲੇ ਨੂੰ ਪੁੱਛਿਆ ਤੇ ਫਿਰ ਇਹਨੇ ਜਵਾਬ ਨਹੀਂ ਦਿੱਤਾ ਕੋਈ?
ਮੈਂ ਪੁੱਛਿਆ, ਇਹਨੇ ਜਵਾਬ ਦਿੱਤਾ, ਕਹਿੰਦਾ फोटो इसलिए खींचता हूं कि शौक का मारा हूं, आंख इसलिए मीचता हूं कि अभी तक कुआरा हूं।
ਕੀ? ਹੂੰ ਓਹੋ ਹੋ, ਚਲੋ ਤੁਹਾਡਾ ਵੀ ਕੰਮ ਜਿਹਾ ਛੇਤੀ ਬਣਾਵੇ ਰੱਬ।
ਅਗਲੇ ਸਾਲ ਨੂੰ ਭਾਈ ਰੱਬ ਤੈਨੂੰ ਵੀ ਮਾਂਜ ਦੇ ਭਾਈ, ਇਹੀ ਹੈ ਦੁਆ ਹੈ।
ਅੱਛਾ ਅੱਛਾ, ਮੈਂ ਗੱਲ ਕਰਦਾ ਸੀ, ਬੜੀ ਦੂਰੋਂ ਦੂਰੋਂ ਲੋਕੀ ਆਏ ਆ ਤੇ ਆਪਾਂ ਪ੍ਰੋਗਰਾਮ ਸ਼ੁਰੂ ਕਰੀਏ।
ਹਾਂ ਹਾਂ
ਇੱਧਰ ਬੀਬੀਆਂ ਭੈਣਾਂ ਬੈਠੀਆਂ।
ਹਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਤਵਾ ਬੁੜੀਆਂ ਤੋਂ ਸ਼ੁਰੂ ਕਰਦਾ ਹੁੰਦਾ ਵੈਸੇ।
ਅੱਛਾ,
ਮੈਂ ਬੰਦਿਆਂ ਨੂੰ ਬੇਨਤੀ ਕਰਦਾ, ਤੁਸੀਂ ਪ੍ਰੋਗਰਾਮ ਧਿਆਨ ਨਾਲ ਸੁਣ ਲਿਓ। ਮੈਨੂੰ ਪਤਾ ਜਨਾਨੀਆਂ ਨੇ ਪ੍ਰੋਗਰਾਮ ਨਾ ਕਦੇ ਧਿਆਨ ਨਾਲ ਸੁਣਿਆ, ਨਾ ਅੱਜ ਸੁਣਨਾ।
ਓਏ ਜਨਾਨੀਆਂ ਦੇ ਵੀ ਰੱਬ ਨੇ ਦੋ ਦੋ ਕੰਨ ਲਾਏ ਆ।
ਚਾਹੇ ਚਾਰ ਚਾਰ ਕੰਨ ਲਾਏ ਹੁੰਦੇ, ਮੈਂ ਹਰ ਰੋਜ਼ ਪ੍ਰੋਗਰਾਮ ਕਰਦਾ, ਕਾਕਾ ਤੂੰ ਚੁੱਪ ਰਹਿ।
ਹੂੰ
ਮੈਨੂੰ ਪਤਾ ਬੁੜੀਆਂ ਨੇ ਪ੍ਰੋਗਰਾਮ ਨਾ ਕਦੇ ਧਿਆਨ ਨਾਲ ਸੁਣਿਆ, ਨਾ ਅੱਜ ਸੁਣਨਾ।
ਨਾ ਬੁੜੀਆਂ ਨੇ ਧਿਆਨ ਨਾਲ ਕਿਉਂ ਨਹੀਂ ਸੁਣਨਾ ਬਈ?
ਕਹਿੰਦਾ ਕਿਉਂ ਨਹੀਂ ਸੁਣਨਾ, ਮਸਾਂ ਤਾਂ ਇਕੱਠੀਆਂ ਹੋਣ ਦਾ ਮੌਕਾ ਮਿਲਿਆ, ਚੁਗਲੀਆਂ ਤੋਂ ਵੇਹਲ ਮਿਲੂ ਤਾਂ ਹੀ ਸੁਣਨਗੀਆਂ।
ਅੱਛਾ ਅੱਛਾ ਅੱਛਾ,
ਆ ਹੁਣ ਪਿਛਲੇ ਜਿਹੇ ਪਾਸੇ ਚੱਲੀ ਜਾਂਦਾ ਹੋਣਾ ਕੰਮ।
ਕੀ?
ਨਹੀਂ ਨਹੀਂ ਸੀਤੋ ਕੀ ਨੂੰਹ ਨੇ ਕੱਲ੍ਹ ਉਹਦੀ ਸਾਦੇ ਕੁੱਟ ਕੁੱਟ ਕੇ ਬੱਖੀਆਂ ਚ ਰਾਤ ਪੱਕੇ ਰੱਖਦੀ, ਚੌਵੀ ਘੰਟੇ ਆਪਸ ਚ ਲੜਦੇ ਨੇ।
ਹਾਏ ਹਾਏ ਹਾਏ।
ਮੈਂ ਤਾਂ ਖੱਖੜੀ ਕਰੇਲੇ ਸੱਸ ਨੂੰ ਹਰ ਵਕਤ। ਮੈਂ ਬੁੜੀਆਂ ਬਾਰੇ ਤਾਂ ਬਹੁਤ ਜਾਣਕਾਰੀ ਰੱਖਦਾ ਯਾਰ।
ਅੱਛਾ, ਹੋਰ ਵੀ ਰੱਖਦਾ
ਪਿੰਡਾਂ ਦੀਆਂ ਬੁੜੀਆਂ ਜਦੋਂ ਮਕਾਨ ਜਾਂਦੀਆਂ ਨਾ, ਹੂੰ ਕਹਿੰਦਾ ਮਰ ਜਾਂਦਾ, ਵਿਆਹ ਜਿੰਨਾ ਚਾਅ ਹੁੰਦਾ ਮਕਾਨ ਦਾ ਬੁੜੀਆਂ ਨੂੰ।
ਆ ਜਦੋਂ ਕਿਤੇ ਕੋਈ ਮਰ ਜਾਂਦਾ। ਅੱਛਾ,
ਲੈ ਜਦੋਂ ਮਕਾਨ ਜਾਂਦੀਆਂ ਨਾ ਕਿਤੇ ਰੋਣ ਉਹ, ਓਏ ਹੋਏ ਹੋਏ, ਉਹਨਾਂ ਦੇ ਰੋਣ ਦੇ ਢੰਗ ਦੇਖਣ ਵਾਲੇ ਹੁੰਦੇ ਆ ਯਾਰ।
ਕਿਵੇਂ?
ਜਿਹੜੇ ਤਾਂ ਸਭ ਤੋਂ ਅਗਲੀ ਲਾਈਨ 'ਚ ਬੁੜੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਘਰ ਦਾ ਮਰਿਆ ਹੁੰਦਾ ਜਾਂ ਰਿਸ਼ਤੇਦਾਰ ਮਰਿਆ ਹੁੰਦਾ, ਉਹ ਤਾਂ ਦਿਲੋਂ ਰੋਂਦੀਆਂ ਨੇ, ਅੱਖਾਂ 'ਚੋਂ ਅੱਥਰੂ, ਦਿਲ ਨੂੰ ਦੁੱਖ ਲੱਗਿਆ ਹੁੰਦਾ।
ਹੂੰ ਹੂੰ ਅੱਛਾ,
ਜਿਹੜਾ ਪਿਛਲੇ ਪਾਸੇ ਜਨਸੰਖਿਆ ਵਧਾਊ ਟੋਲਾ ਹੁੰਦਾ ਨਾ ਬੁੜੀਆਂ ਦਾ, ਸਭ ਤੋਂ ਪਿਛਲੀ ਲਾਈਨ 'ਚ ਹੁੰਦੀਆਂ ਉਹ।
ਹਾਂ ਹਾਂ, ਕਾਫੀ ਕਾਫੀ ਹੁੰਦੀਆਂ।
ਉਹ ਨਾਲੇ ਰੋਈ ਜਾਣਗੀਆਂ, ਨਾਲੇ ਘਰ ਦੀਆਂ ਗੱਲਾਂ ਕਰੀ ਜਾਣਗੀਆਂ।
ਕਿਵੇਂ?
ਹਾਏ ਪੁੱਤ ਤੈਨੂੰ ਕਿੱਥੋਂ, ਤੇਰਾ ਸੂਟ ਭੈਣੇ ਕਿੰਨੇ ਦਾ ਨਹੀਂ ਹੈ, ਹਾਏ ਤੇਰਾ ਕੀ ਬਸ ਲੈ ਲੈ ਸਾਢੇ ਸੱਤ ਸੌ ਵਾਲਾ ਕੱਪੜਾ ਠੱਗ ਲਈ ਕਿਸੇ ਲਾਲੇ ਨੇ, ਮਹਿੰਗਾ ਲਾ ਗਿਆ ਤੈਨੂੰ ਥੋੜਾ ਜਿਹਾ ਮੈਨੂੰ ਲੱਗਦਾ ਨਾ।
ਹਾਏ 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 ਹਾਏ, ਬੁੜੀਆਂ ਬਾਰੇ ਕਾਫੀ ਜਾਣਕਾਰੀ ਹੈ।
ਮੈਂ ਬੁੜੀਆਂ ਬਾਰੇ ਜ਼ਿਆਦਾ ਜਾਣਕਾਰੀ ਰੱਖਦਾ। ਹਾਂ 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 ਹਾਂ
ਅੱਛਾ ਚਲੋ, ਬੁੜੀਆਂ ਬਾਰੇ ਤਾਂ ਜਾਣਕਾਰੀ ਹੋ ਗਈ।
ਹਾਂ।
ਆ ਮੈਨੂੰ ਤੇਰੇ ਬਾਰੇ ਹੋਰ ਹੀ ਪਤਾ ਲੱਗਿਆ ਪੁੱਠਾ ਜਿਹਾ।
ਕੀ?
ਆ ਮੈਨੂੰ ਪਤਾ ਲੱਗਿਆ ਤੂੰ ਪਿੱਛੇ ਜੇ ਡਰਾਈਵਰੀ ਕਰਨ ਲੱਗ ਪਿਆ ਸੀ।
ਓਏ ਹੋਏ ਹੋਏ ਹੋਏ, ਸਾਡੀ ਡਰਾਈਵਰੀ ਮਸ਼ਹੂਰ ਹੁੰਦੀ ਸੀ ਇਲਾਕੇ 'ਚ। ਓਏ ਹੋਏ ਹੋਏ, ਮੈਂ ਕਹਿੰਦਾ ਬੜਾ ਅੱਛਾ ਟਰੈਕਟਰ ਚਲਾਇਆ, ਤਿੰਨ ਚਾਰ ਵਾਰੀ ਕੂਹਣੀ ਵੀ ਤੋੜੀ ਆ ਹੈਂਡਲ ਨੇ ਭਰਾਵਾ।
ਅੱਛਾ
ਹੋਇਆ ਮੈਂ ਕਹਿੰਦਾ ਡਰਾਈਵਰੀ ਦੀਆਂ ਧੁੰਮਾਂ ਮੇਰੀਆਂ ਇਲਾਕੇ 'ਚ ਇੰਨੀਆਂ ਹੁੰਦੀਆਂ ਸੀ, ਜਿੱਥੇ ਲੋਕਾਂ ਤੋਂ ਵੈਕ ਟਰਾਲੀ ਨਹੀਂ ਲੱਗਦੀ ਸੀ ਨਾ, ਮੈਂ ਮੈਂ ਸਿੱਧੀ ਲਾ ਆਂਦਾ ਸੀ ਉੱਥੇ।
ਅੱਛਾ, ਹਾਂ, ਹੂੰ ਸਿੱਧੀ ਲਾ ਦਿੰਦਾ ਇਹ।
ਕਮਾਲ ਦੀ ਡਰਾਈਵਰੀ ਹੁੰਦੀ ਸੀ। ਆ ਪਿੱਛੇ ਜੇ ਮੈਨੂੰ ਸੁਪਨਾ ਆਇਆ, ਛੇ ਮਹੀਨੇ ਪਹਿਲਾਂ ਦੀ ਗੱਲ ਹੈ, ਜਾਣੀ ਦੀ ਮੇਰੇ ਥੱਲੇ ਲੇਲੈਂਡ ਗੱਡੀ, ਟਰੱਕ, ਦਿੱਲੀ ਤੋਂ ਕੇਲਾ ਭਰਿਆ।
ਅੱਛਾ, ਕੀ? ਉਹ ਵੱਡਾ ਟਰੱਕ। ਹੂੰ ਅੱਛਾ,
ਓਏ ਹੋਏ ਹੋਏ ਹੋਏ, ਐਨੇ ਖਬਰ ਆ ਗਈ ਅਖਬਾਰ 'ਚ, ਕਹਿੰਦੇ ਕੇਲੇ 'ਚ ਪਲੇਗ ਫੈਲ ਗਈ, ਕੇਲਾ ਨਾ ਖਾਇਓ।
ਓਏ ਹੋਏ ਹੋਏ ਹੋਏ।
ਸਰਕਾਰ ਨੇ ਅੰਬਾਲੇ ਵਾਲੇ ਬਾਰਡਰ ਤੇ ਚੈਕਿੰਗ ਕਰਨ ਵਾਸਤੇ ਪੁਲਿਸ ਵਾਲੇ ਬਿਠਾਤੇ ਕਿ ਚੈਕਿੰਗ ਕਰੋ ਆਉਣ ਜਾਣ ਵਾਲੇ ਟਰੱਕਾਂ ਦੀ।
ਹੂੰ
ਲਓ ਜੀ, ਰਾਤ ਦੇ ਬਾਰਾਂ ਵਜੇ ਹੋਏ ਨੇ, ਮੇਰਾ ਕੰਡਕਟਰ ਮੇਰੇ ਨਾਲ ਬੈਠਾ ਹੈ, ਅੱਗਿਓਂ ਗੱਡੀ ਦੀਆਂ ਲਾਈਟਾਂ ਪੈ ਰਹੀਆਂ ਨੇ, ਗੱਡੀ ਮੇਰੇ ਵਾਲੀ ਵੀ ਨੱਬੇ ਤੇ ਜਾ ਰਹੀ ਹੈ।
ਅੱਛਾ, ਹੂੰ ਹੂੰ ਓਹੋ,
ਅਚਾਨਕ ਮੇਰਾ ਕੰਡਕਟਰ ਮੈਨੂੰ ਕਹਿੰਦਾ, ਉਸਤਾਦ ਜੀ ਗੱਡੀ ਰੋਕੋ।
ਅੱਛਾ,
ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਜੀ ਅੱਗੇ ਬੈਰੀਅਰ ਹੈ, ਚੈਕਿੰਗ ਕਰਦੇ ਨੇ।
ਹੂੰ ਹੂੰ
ਮੈਂ ਇੱਕ ਪੈਰ ਮਾਰਿਆ ਕਲੱਚ ਤੇ, ਦੂਜਾ ਮਾਰਿਆ ਬ੍ਰੇਕ ਤੇ।
ਫੇਰ ਕੀ ਹੋਇਆ?
ਹੋਣਾ ਕੀ ਸੀ, ਮੰਜਾ ਟੁੱਟ ਗਿਆ।
ਸੁਪਨੇ ਦੀ ਗੱਲ ਕਰਦਾ।
ਸੁਪਨੇ ਦੀ ਗੱਲ ਕਰਦਾ, ਲੇਲੈਂਡ ਭਾਲਦਾ ਮੇਰੇ ਥੱਲੇ।
ਮੈਂ ਭਾਈ ਸਾਹਿਬ ਤੁਹਾਡੇ ਸੁਪਨੇ ਦੀ ਗੱਲ ਨਹੀਂ ਕਰਦਾ।
ਹੋਰ?
ਮੈਂ ਤਾਂ ਉਹ ਗੱਲ ਕਰਦਾ ਜਦੋਂ ਤੁਸੀਂ ਜਿਹੜੀਆਂ ਰੋਡਵੇਜ ਦੀਆਂ ਬੱਸਾਂ ਸੜਕਾਂ ਤੇ ਚੱਲਦੀਆਂ।
ਹਾਂ ਹਾਂ।
ਰੋਡਵੇਜ ਦੀ ਬੱਸ ਵਿੱਚ ਸੱਚੀ ਮੁੱਚੀ ਡਰਾਈਵਰ ਸੀ।
ਉਹ ਵੀ ਦਿਨ ਨਾ ਯਾਦ ਕਰਾਓ ਜਦੋਂ ਅਸੀਂ ਰੋਡਵੇਜ ਆਏ ਹੋਏ ਚਲਾਉਂਦੇ ਹੁੰਦੇ ਸੀ। ਓਏ ਹੋਏ ਹੋਏ,
ਵੈਸੇ ਸਫ਼ਰ ਤਾਂ ਕਰਿਆ ਕਈ ਵਾਰ ਰੋਡਵੇਜ 'ਚ ਕੋਈ।
ਤੂੰ ਤੂੰ ਰੋਡਵੇਜ 'ਚ ਚੜਿਆ?
ਹਾਂ ਹਾਂ।
ਯਾਰ ਯਕੀਨ ਜਿਹਾ ਤਾਂ ਨਹੀਂ ਆਉਂਦਾ ਵੀ ਚੜਿਆ ਹੋਏਗਾ।
ਕੀ ਗੱਲ?
ਥੋੜੇ ਤੁਰ ਕੇ ਦਿਖਾਈ।
ਲੈ ਆ ਗਿਆ ਲੈ।
ਇੱਧਰ ਨੂੰ ਆ ਜਾ। ਨਾ ਰੋਡਵੇਜ ਨਾਲ ਬਾਹ ਨਹੀਂ ਪਿਆ ਤੇਰਾ ਭਾਈ।
ਨਹੀਂ ਕੀ ਗੱਲ ਕੀ ਆ?
ਫਿਰ ਕਦੇ ਵਧੀਆ ਰੋਡਵੇਜ ਨੂੰ ਨਹੀਂ ਫਸਿਆ ਭਾਈ ਤੂੰ।
ਉਹ ਚੱਕਰ ਕੀ ਹੈ?
ਚੱਕਰ ਇਹ ਹੈ ਕਾਕਾ, ਤੂੰ ਤਾਂ ਸਿੱਧਾ ਤੁਰਦਾ, ਰੋਡਵੇਜ ਚੋਂ ਜਿਹੜਾ ਉਤਰਦਾ ਲੰਗ ਮਾਰਦੇ ਉਤਰਦਾ, ਮੈਂ ਤੁਹਾਨੂੰ ਦੱਸਾਂ।
ਇਹ ਤਾਂ ਕਿਸਮਤ ਦੀ ਗੱਲ ਹੈ।
ਹਾਂ ਖੈਰ ਕੋਈ ਕੋਈ ਬਚ ਵੀ ਜਾਂਦਾ ਇਹ।
ਨਹੀਂ ਮੈਂ ਤਾਂ ਗੱਲ ਹੋਰ ਕਰਦਾ ਸੀ।
ਕਿਹੜੀ?
ਮੈਂ ਗੱਲ ਕਰਦਾ ਸੀ ਵੀ ਜਿਹੜੀਆਂ ਤੁਹਾਡੀਆਂ ਰੋਡਵੇਜ ਦੀਆਂ ਬੱਸਾਂ, ਇਹਨਾਂ ਦੇ ਵਿੱਚ ਉਹ ਸਪੀਡੋਮੀਟਰ ਜਿਹਾ ਤਾਂ ਹੁੰਦਾ ਹੀ ਨਹੀਂ।
ਹਾਂ, ਕਿਹੜਾ ਸਪੀਡੋਮੀਟਰ?
ਸਪੀਡੋਮੀਟਰ ਜਿਹੜਾ ਗੱਡੀ ਦੀ ਸਪੀਡ ਦੱਸਦਾ ਵੀ ਗੱਡੀ ਕਿੰਨੇ ਦੀ ਸਪੀਡ ਤੇ ਜਾ ਰਹੀ ਹੈ।
ਉਹ ਤਾਂ ਜਮਾਂਦਰੂ ਹੀ ਨਹੀਂ ਹੁੰਦਾ, ਉਹਦਾ ਕੀ ਕਰੀਏ ਹੁਣ ਤੁਸੀਂ?
ਤੇ ਫਿਰ ਤੁਹਾਨੂੰ ਸਪੀਡ ਦਾ ਕਿਵੇਂ ਪਤਾ ਲੱਗਦਾ?
ਓ ਯਾਰ ਕਮਾਲ ਕਰੀਏ ਨਾ, ਸਰਕਾਰੀ ਗੱਡੀਆਂ ਦੀ ਸਪੀਡ ਦਾ ਮੀਟਰ ਤੋਂ ਥੋੜੀ ਪਤਾ ਲੱਗਦਾ, ਇਹ ਤਾਂ ਡਰਾਈਵਰ ਦੇ ਕੰਨਾਂ ਨੂੰ ਪਤਾ ਲੱਗਦਾ।
ਕੰਨਾਂ ਨੂੰ?
ਜਦੋਂ ਅਸੀਂ ਗੱਡੀ ਚਲਾਉਂਦੇ ਹਾਂ ਸਾਡੇ ਕੰਨ ਗੱਡੀ ਦੇ ਪਿੱਛੇ ਹੁੰਦੇ ਨੇ ਵੀ ਗੱਡੀ 'ਚ ਕੀ ਹੋ ਰਿਹਾ।
ਅੱਛਾ।
ਫਰਜ਼ ਕਰੋ ਦੋਨੇ ਤਾਕੀਆਂ ਸਾਰੇ ਸ਼ੀਸ਼ੇ ਹੱਲਣ ਲੱਗ ਗਏ, ਇਹਦਾ ਮਤਲਬ ਰੋਡਵੇਜ਼ ਚਾਲੀ ਤੇ ਜਾ ਰਹੀ ਹੈ ਭਾਈ।
ਆਹਾ
ਜਦੋਂ ਸੀਟਾਂ ਸਣੇ ਸਵਾਰੀਆਂ ਕੰਬਣ ਲੱਗ ਗਈਆਂ, ਲੋਕਾਂ ਨੂੰ ਪਸੀਨਾ ਜਾਣ ਲੱਗ ਗਿਆ, ਇਹਦਾ ਮਤਲਬ ਰੋਡਵੇਜ਼ ਸੱਠ ਤੋਂ ਉੱਪਰ ਚਲੀ ਗਈ। ਜਦੋਂ engine, bonnet, steering, driver, conductor ਸਾਰਾ ਕੁਝ ਹੱਲਣ ਲੱਗ ਗਿਆ, ਇਹਦਾ ਮਤਲਬ ਅੱਸੀ ਤੇ ਜਾਂਦੀ ਹੈ, ਹੁਣ ਅੱਸੀ ਤੇ ਜਾਂਦੀ ਹੈ ਲੇਖਾ।
ਅੱਛਾ ਅੱਛਾ, ਇਹ ਅੱਸੀ ਤੱਕ ਹੈ।
ਹਾਂ ਹਾਂ।
ਇਹ ਵੈਸੇ ਤਾਂ ਰੋਡਵੇਜ਼ ਅੱਸੀ ਤੋਂ ਬਾਅਦ ਜਾਂਦੀ ਹੀ ਨਹੀਂ।
ਹਾਂ ਘੱਟ ਹੀ ਜਾਂਦੀ ਹੈ ਵੈਸੇ।
ਪਰ ਫੇਰ ਵੀ ਮੰਨ ਲਓ ਕਿਤੇ ਤੁਹਾਡੀ ਗੱਡੀ ਅੱਸੀ ਤੋਂ ਵੱਧ ਸਪੀਡ ਤੇ ਜਾਂਦੀ ਹੋਵੇ, ਤੇ ਫੇਰ ਉਹਦੀ ਸਪੀਡ ਦਾ ਤੁਹਾਨੂੰ ਕਿਵੇਂ ਪਤਾ ਲੱਗਦਾ?
ਹਾਂ, ਉਹਦਾ ਸਾਨੂੰ ਨਹੀਂ ਪਤਾ ਲੱਗਦਾ, ਉਹਦਾ ਅਗਲੇ ਦਿਨ ਅਖਬਾਰ 'ਚ ਹੀ ਪਤਾ ਲੱਗਦਾ ਭਾਈ।
ਓ ਹੋ ਹੋ ਹੋ, ਉੱਪਰ ਪਹੁੰਚ ਜਾਂਦੀ ਇਹ ਫੇਰ ਡਰਾਈਵਰੀ ਛੱਡ ਕੇ ਦਿੱਤੀ?
ਉੱਪਰ ਚਲੀ ਜਾਂਦੀ ਹੈ, ਆ, ਬੇਕਾਬੂ ਹੋ ਜਾਂਦੀ ਹੈ ਨਾ ਬਾਹਰ। ਮੈਂ ਬੁੜੀਆਂ ਕਰਕੇ ਬਹੁਤ ਕੰਮ ਛੱਡਤੇ।
ਕੀ ਗੱਲ?
ਚੰਗਾ ਭਲਾ ਕੰਮ ਚੱਲੀ ਜਾਂਦਾ ਸੀ। ਇੱਕ ਦਿਨ ਮੈਂ ਗੱਡੀ ਖੜਾ ਕੇ ਬੱਸ ਸਟੈਂਡ 'ਚ ਆਪਣੇ ਪਿੰਡ ਵੱਲ ਆਇਆ, ਮੇਰੀ ਜੀਟੀ ਰੋਡ ਤੇ ਐਕਸੀਡੈਂਟ ਹੋਇਆ ਪਿਆ ਸੀ।
ਅੱਛਾ।
ਮੇਰੀ ਤਾਈ ਮੈਨੂੰ ਪਿੰਡ ਆਏ ਨੂੰ ਪੁੱਛਣ ਲੱਗੀ, ਕਹਿੰਦੀ ਵੇ ਪੁੱਤ ਕੀ ਹੋ ਗਿਆ? ਮੈਂ ਕਿਹਾ ਮੈਂ ਕਿਹਾ ਤਾਈ ਜੀਟੀ ਰੋਡ ਤੇ ਐਕਸੀਡੈਂਟ ਹੋ ਗਿਆ। ਕਹਿੰਦੀ ਕੋਈ ਨੁਕਸਾਨ ਤਾਂ ਨਹੀਂ ਹੋਇਆ? ਮੈਂ ਕਿਹਾ ਤਾਈ ਵੈਸੇ ਕੋਈ ਖਾਸ ਨੁਕਸਾਨ ਨਹੀਂ ਹੋਇਆ, ਪਰ ਡਰਾਈਵਰ ਮਰ ਗਿਆ। ਹੁਣ ਮੇਰੀ ਤਾਈ ਨੂੰ ਕੀ ਪਤਾ ਡਰਾਈਵਰ ਕੀ ਹੁੰਦਾ। ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ ਚੱਲ ਡਰਾਈਵਰ ਤਾਂ ਪੁੱਤੇ ਦਾ ਨਵਾਂ ਪੈ ਜੂ, ਗੱਲ ਤਾਂ ਬੰਦਿਆਂ ਦੀ ਆ ਭਾਈ, ਬੰਦੇ ਬਚ ਰਹੇ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਸਾਨੂੰ ਬੰਦੇ ਨਹੀਂ ਸਮਝਦੀਆਂ ਬੁੜੀਆਂ, ਸਾਡੀ ਕਾਹਦੀ ਜ਼ਿੰਦਗੀ, ਆਪਾਂ ਛੱਡਤੀ ਨੌਕਰੀ।
ਡਰਾਈਵਰੀ ਛੱਡਤੀ।
ਛੱਡਤੀ।
ਤੇ ਇਹ ਰੋਡਵੇਜ ਦੀ ਡਰਾਈਵਰੀ ਛੱਡ ਕੇ ਫੇਰ ਤੂੰ ਚਲੇ ਗਿਆ ਫੌਜ ਵਿੱਚ।
ਹਾਂ ਆਏ ਓਏ ਮਿਲਟਰੀ, ਓਏ ਕਿਆ ਮਹਿਕਮਾ ਯਾਰ, ਆਏ ਹਾਏ ਹਾਏ ਕਮਾਲ ਮਹਿਕਮਾ ਮਿਲਟਰੀ। ਆਹਾ ਡਰਾਈਵਰ ਸੀ ਮੈਂ, ਪਰ ਸਲੂਟ ਬਹੁਤ ਮਾਰਨੇ ਪੈਂਦੇ ਸੀ।
ਉੱਥੇ ਵੀ ਡਰਾਈਵਰ ਸੀ? ਸਲੂਟ ਦਾ ਯਾਰ ਮਿਲਟਰੀ ਦੇ ਵਿੱਚ ਚਾਹੇ ਅਫਸਰ ਵੱਡਾ ਦਿਨ ਚ ਪੰਜਾਹ ਵਾਰੀ ਮਿਲੇ।
ਮੈਨੂੰ ਤਾਂ ਸੌ ਸੌ ਵਾਰੀ ਅਫਸਰ ਮਿਲਦਾ ਸੀ, ਮੈਨੂੰ ਤਾਂ ਸੌ ਸੌ ਸਲੂਟ ਮਾਰਨਾ ਪਿਆ ਕਰੇ, ਮੇਰਾ ਤਾਂ ਅੱਧਾ ਪਾਸਾ ਥੱਕ ਜਾ ਕਰੇ ਯਾਰ।
ਫਿਰ
ਮੈਂ ਸੋਚਿਆ ਜੇ ਮੈਂ ਵੀ ਸਲੂਟ ਮਾਰੀ ਗਿਆ ਫਿਰ ਮੇਰੇ 'ਚ ਤੇ ਬਾਕੀ ਜਵਾਨਾਂ 'ਚ ਕੀ ਫਰਕ ਹੋਇਆ ਯਾਰ। ਮੈਂ ਕਿਹਾ ਵੀ ਆਪਾਂ ਦਿਮਾਗ ਨਾਲ ਨਾ ਕੋਈ ਐਸਾ ਸਲੂਟ ਮਾਰੀਏ। ਬਸ ਇੱਕ ਦਿਨ ਫਿਰ ਮੈਂ ਇੱਕ ਦਿਨ ਸਲੂਟ ਮਾਰਿਆ, ਅਫਸਰ ਨੇ ਲਾ ਕੇ ਬੂਟ ਮਾਰਿਆ।
ਹੂੰ ਕਿਵੇਂ?
ਬਸ ਉਹ ਆਖਰੀ ਸਲੂਟ ਹੀ ਹੋ ਨਿਬੜਿਆ ਮੇਰਾ।
ਕੀ ਗੱਲ ਹੋਈ?
ਸਾਡਾ ਸਾਹਿਬ ਆਇਆ, ਕਹਿੰਦਾ ਮਿਸਟਰ ਮਾਨ। ਮੈਂ ਕਿਹਾ ਯੈਸ ਸਰ।
ਪੈਰ ਮੇਰਾ ਵੜਤਾ।
ਐਸਾ ਤਾਂ ਨਹੀਂ ਅਫਸਰ ਦਾ ਵੱਢਿਆ ਸੀ। ਉਹ ਕਹਿੰਦਾ ਅੱਗੇ ਤੋਂ ਕੱਲਾ ਜੈ ਹਿੰਦ ਕਹਿੰਦੀ, ਲੱਤ ਨਾ ਚੱਕੀ ਤੂੰ ਬਸ।
ਹਾਏ
ਆਪਣੀ ਸਲੂਟ ਵੱਲੋਂ ਛੁੱਟੀ ਹੋ ਗਈ ਭਰਾ। ਮੈਨੂੰ ਅਫਸਰ ਕਹਿੰਦਾ, ਮਿਸਟਰ ਮਾਨ, ਸੁਨਾ ਹੈ ਆਪ ਗਾੜੀ ਬਹੁਤ ਅੱਛੀ ਚਲਾਤੇ ਹੈ। ਮੈਂ ਕਿਹਾ, ਹਾਂ ਜੀ, ਪਿੰਡ ਛੋਟੇ ਹੁੰਦੇ ਨੇ ਬਥੇਰਾ ਟਰੈਕਟਰ ਚਲਾਇਆ, ਬੋਲੋ ਤੁਹਾਡੇ ਤੋਂ ਸੁਹਾਗਾ ਲਾਵਾਂ?
ਅੱਛਾ।
ਸੁਹਾਗਾ ਭਾਗਾ ਨਹੀਂ ਲਗਾਣਾ ਹੈ, ਗਾੜੀ ਨਿਕਾਲੋ, ਦਿੱਲੀ ਜਾਣਾ ਹੈ। ਆਪਾਂ ਸਰਕਾਰੀ ਗੱਡੀ ਕੱਢੀ, ਨਾਲ ਦੀ ਸੀਟ ਤੇ ਅਫਸਰ ਬਿਠਾਇਆ, ਛੱਡਤੀ ਦਿੱਲੀ ਨੂੰ। ਗੇਰ ਗੂਰ ਜੇ ਮੈਨੂੰ ਪਾਉਣੇ ਨਹੀਂ ਆਉਂਦੇ ਸੀ।
ਫਿਰ?
ਮੈਂ ਜਿਹੜੇ ਚ ਪੈ ਗਈ ਉਸੇ ਚ ਹੀ ਦੱਬੀ ਗਿਆ ਭਾਈ।
ਅੱਛਾ।
ਮੈਂ ਬਦਲਣ ਦੇ ਚੱਕਰ 'ਚ ਤਾਂ ਨਹੀਂ ਪਿਆ, ਮੈਂ ਕਿਹਾ ਜੇ ਬਦਲਣ ਲੱਗ ਪਏ ਇਹ ਬਿਨਾਂ ਨਿਕਲ ਜੇ, ਸਾਰੀ ਰਾਤ ਇੱਥੇ ਹੀ ਖੜੇ ਰਹਾਂਗੇ।
ਅੱਛਾ।
ਉਹ ਰਾਜਪੁਰਾ ਲੰਘੇ ਤਾਂ ਅੰਬਾਲੇ ਜੇ ਕੋਲੇ ਜਾ ਕੇ ਮੈਨੂੰ ਇੱਧਰ ਸ਼ੰਭੂ ਬਾਰਡਰ ਜੇ ਕੋਲੇ ਜਾ ਕੇ ਮੈਨੂੰ ਕਹਿੰਦਾ ਮੇਰਾ ਸਾਹਿਬ, ਮਿਸਟਰ ਮਾਨ, ਆਪ ਗਾੜੀ ਕਾ ਗੇਅਰ ਚੇਂਜ ਕਿਉਂ ਨਹੀਂ ਕਰਤੇ?
ਹੂੰ।
ਮੈਂ ਕਿਹਾ ਜੀ ਪੰਜਾਬ 'ਚ ਥੋੜੀ ਜਿਹੀ ਭੀੜ ਹੁੰਦੀ ਹੈ, ਹਰਿਆਣੇ 'ਚ ਬਦਲ ਲਾਂਗੇ, ਫਿਰ ਗਰਮ ਹੋ ਜਾਂਦੀ ਹੈ ਗੱਡੀ। ਨਹੀਂ।
ਅੱਛਾ।
ਮੈਂ ਸੋਚਿਆ ਯਾਰ ਕਿਤੇ ਸਸਪੈਂਡ ਨਾ ਕਰਦੇ ਵੀ ਗੱਡੀ ਚਲਾਉਣੀ ਨਹੀਂ ਆਉਂਦੀ। ਮੈਂ ਲੱਭ ਲਵਾ ਕੇ ਲੱਭ ਲਵਾ ਕੇ ਲੱਭ ਲਵਾ ਕੇ ਅੱਧੇ ਘੰਟੇ 'ਚ ਟਾਪ ਗੇਅਰ 'ਚ ਪਾ ਲਈ। ਮੈਂ ਸੋਚਿਆ ਲੈ ਵੀ ਹੁਣ ਦਿੱਲੀ ਤੱਕ ਟਾਪ ਗੇਅਰ ਕੱਢਣਾ ਨਹੀਂ, ਕਿਉਂਕਿ ਜੇ ਇੱਕ ਵਾਰੀ ਨਿਕਲ ਗਿਆ ਦੁਬਾਰੇ ਲੱਭਣਾ ਨਹੀਂ।
ਸਹੀ ਗੱਲ ਹੈ।
ਛੱਡਤੀ ਦਿੱਲੀ ਨੂੰ ਸੌ ਤੇ, ਮੋੜ ਮੋੜਿਆ ਇੱਕ ਸੌ ਵੀਹ ਤੇ, ਅਗਲਾ ਮੋੜ ਮੋੜਿਆ ਇੱਕ ਸੌ ਤੀਹ ਤੇ।
ਬੱਲੇ ਬੱਲੇ ਬੱਲੇ।
ਅਫਸਰ ਕਹਿੰਦਾ ਯਾਰ ਕਮਾਲ ਹੈ, ਇਹਨੂੰ ਸੋਚਿਆ ਯਾਰ, ਕਹਿੰਦਾ ਕਿਹੜੀ ਦਿੱਲੀ ਕਰਨਾਲ ਨਹੀਂ ਟੱਪਣ ਦਿੰਦਾ, ਦੂਨੇ ਤੇ ਛੁੱਟੀ ਕਰਾਉ, ਛੱਡਦਾ ਨਹੀਂ ਇਹ। ਉਹ ਕਹਿੰਦਾ ਮਿਸਟਰ ਮਮਾ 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 ਮਾਨ, ਆਪ ਇਤਨੀ ਤੇਜ਼ੀ ਸੇ ਮਮਾ ਮਮਾ ਮੋੜ ਮੋੜਤੇ ਹੈਂ, ਆਪਕੋ ਡਰ ਨਹੀਂ ਲੱਗਤਾ? ਮੈਂ ਕਿਹਾ ਜੀ ਮੋੜ ਮੋੜ ਮੇ ਡਰ ਲੱਗਦਾ, ਫਿਰ ਮੇਰੇ ਵਾਲਾ ਤਰੀਕਾ ਵਰਤਿਆ ਕਰੋ, ਉਹਦੇ ਨਾਲ ਡਰ ਨਹੀਂ ਲੱਗਦਾ।
ਤੂੰ ਕੀ ਕਰਦਾ ਸੀ?
ਮੈਂ ਕਿਹਾ ਜੀ ਮੇਰੇ ਵਾਂਗੂ ਮੋੜ ਤੇ ਅੱਖਾਂ ਮੀਚ ਲਿਆ ਕਰੋ ਜੀ।
ਹੈਂ, ਅੱਖਾਂ ਮੀਟ ਲੈਂਦਾ ਸੀ?
ਅੱਖਾਂ ਬੰਦ ਕਰਕੇ ਮੋੜਦੀ ਸੀ, ਜਾਂਦੀ ਹੈ ਜਿੱਧਰ ਨੂੰ ਜਾਣ ਦੇ। ਆਹ ਗੱਲ ਹੋ ਗਈ ਬਾਈ।
ਅੱਛਾ ਅੱਛਾ।
ਹਾਂ, ਫਿਰ ਡਰਾਈਵਰੀ ਤੋਂ ਛੱਡਤੀ ਹਾਂ।
ਡਰਾਈਵਰੀ ਇਹ ਵੀ ਛੱਡਤੀ। ਤੇ ਉਸ ਤੋਂ ਬਾਅਦ?
ਉਹ ਤੋਂ ਬਾਅਦ ਫਿਰ ਆਪਾਂ ਅੱਜ ਕੱਲ ਕੰਮ ਕਰ ਲਿਆ ਟੇਲਰ ਮਾਸਟਰੀ ਦਾ ਯਾਰ। ਮੈਂ ਟੇਲਰ ਮਾਸਟਰ ਦਾ ਕੰਮ ਕਰਿਆ, ਹਾਂ ਕਰਿਆ ਕੰਮ, ਬਹੁਤ ਵਧੀਆ ਕੰਮ ਚੱਲ ਰਿਹਾ ਆਪਣਾ ਤਾਂ। ਕਾਪੀ ਤੇ ਹੋ ਰਿਹਾ ਸਾਹਿਬ, ਮੈਂ ਥੋੜਾ ਜਿਹਾ
ਆ ਲਓ ਕਾਪੀ ਮੇਰੇ ਕੋਲ, ਲਾਓ ਤੁਸੀਂ, ਆ ਲਓ ਗੱਲ।
ਜਲਦੀ ਵੇ ਯਾਰ, ਤੂੰ ਥੋੜਾ ਜਿਹਾ ਪਿੱਛੇ ਹਟ ਗਿਆ। ਗੱਲ ਇਹ ਹੈ ਕਿ ਆਪਾਂ ਨੇ <laughs> ਨਵਾਂ ਕੰਮ ਸ਼ੁਰੂ ਕਰਿਆ। ਗੱਡੀ 'ਚ ਮਸ਼ੀਨ ਪਈ ਹੈ ਕੱਪੜੇ ਸਿਉਣ ਵਾਲੀ, ਪਿਛਲੀ ਸੀਟ ਤੇ ਪਈ ਹੈ, ਤਾਕੀ ਖੋਲੋ, ਕੱਪੜਾ ਪਾਓ, ਤਾਕੀ ਬੰਦ ਕਰ ਲਓ, ਪਾਲੀ ਤਾਕੀ ਵਿੱਚ ਦੀ ਬਣਿਆ ਬਣਾਇਆ ਸੂਟ ਬਾਹਰ।
ਹੂੰ। ਆਏ ਹਾਏ ਹਾਏ।
ਤਾਕੀ ਖੋਲੋ, ਰਜਾਈ ਪਾਓ, ਪਾਲੀ ਤਾਕੀ ਵਿੱਚ ਦੀ ਤੌਲੀਆ ਕੱਢ ਲਓ। ਮਤਲਬ ਨਵੀਂ ਮਸ਼ੀਨ ਲਿਆਂਦੀ ਆਪਾਂ ਜਾਪਾਨ ਹਾਂਜੀ ਹਾਂਜੀ।
ਬਾਹਰਲੀ ਹੈ। ਤੇ ਮੁੱਕਦੀ ਗੱਲ ਦਰਜੀ ਦਾ ਕੰਮ ਸ਼ੁਰੂ ਕਰ।
ਜੁਗਨੂ ਟੇਲਰ।
ਜੁਗਨੂ ਟੇਲਰ।
ਹਾਂਜੀ ਹਾਂਜੀ।
ਅੱਛਾ ਬਈ ਜੁਗਨੂ ਜੀ, ਗੱਲ ਏਦਾਂ, ਆ ਤੁਸੀਂ ਫਟਾਫਟ ਨਾਪ ਲਵੋ।
ਹਾਂਜੀ, ਹਾਂ।
ਕੱਪੜੇ ਮੇਰੇ ਕੋਲ ਗੱਡੀ 'ਚ ਪਏ, ਮੈਂ ਲਿਆ ਦਿੰਦਾ।
ਕੀ ਆਖਿਆ?
ਤੇ ਮੈਂ ਜਾਵਾਂ।
ਕੀ ਆਖਿਆ?
ਆ ਨਾਪ ਲਵੋ ਫਟਾਫਟ।
ਯਾਰ ਤੁਹਾਡੇ ਵਰਗੇ ਬੰਦਿਆਂ ਦੀ ਵਜ੍ਹਾ ਕਰਕੇ ਹਿੰਦੁਸਤਾਨ ਤਰੱਕੀ ਨਹੀਂ ਕਰ ਸਕਦਾ, ਮੈਂ ਤੁਹਾਨੂੰ ਦੱਸਾਂ। ਪੈਂਤੀ ਪੈਂਤੀ ਸਾਲ ਪੁਰਾਣੇ ਤਰੀਕੇ ਨੇ ਨਾਪ ਲੈਣ ਵਾਲੇ ਹੈ। ਪੁਰਾਣਾ ਹੋ ਗਿਆ ਤਰੀਕਾ, ਨਵੇਂ ਨਵੇਂ ਤਰੀਕਾ ਨਾਲ ਕੱਪੜੇ ਬਣਾਉਣ ਲੱਗੇ। ਪਹਿਲਾਂ ਗੱਲਾਂ ਦੋ ਪੁੱਛੂੰਗਾ, ਉਹਨਾਂ ਹਿਸਾਬ ਤੇ ਤੇਰੇ ਕੱਪੜੇ ਬਣਾਵਾਂਗੇ।
ਅੱਛਾ ਪੁੱਛੋ।
ਤੇਰਾ ਵਿਆਹ ਹੋ ਗਿਆ?
ਵਿਆਹ ਹੋ ਗਿਆ।
ਚਲੋ ਗਿਆ ਕੰਮ ਤੋਂ ਹੋ ਗਿਆ। ਚਲੋ ਅੱਛਾ ਅੱਛਾ ਅੱਛਾ। ਤੇ ਕਿੰਨੇ ਬੱਚੇ ਨੇ?
ਇੱਕ ਬੱਚਾ ਜੀ।
ਇੱਕ ਬੱਚਾ ਹੈ। ਵਿਆਹ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਤਿੰਨ ਸਾਲ ਹੋ ਗਏ।
ਵਿਆਹ ਹੋਏ ਨੂੰ ਤਿੰਨ ਸਾਲ ਹੋ ਗਏ। ਇੱਕ ਬਟਾ ਤਿੰਨ ਕਰ ਦਿੰਦੇ ਆ।
ਇੱਕ ਬਟਾ ਤਿੰਨ।
ਅੱਛਾ ਇਹ ਦੱਸ ਕਿ ਕਿਹੜੇ ਮਹਿਕਮੇ 'ਚ ਕੰਮ ਕਰਦਾ ਹੈ?
ਮਹਿਕਮਾ ਤਾਂ ਆਪਣਾ ਬਿਜਲੀ ਮਹਿਕਮਾ।
ਬਿਜਲੀ ਮਹਿਕਮਾ, ਮੈਂ ਵੀ ਸੋਚਿਆ ਯਾਰ ਕਿਤੇ ਦੇਖਿਆ ਖੰਭਿਆਂ ਤੇ ਤੇਰੀ ਫੋਟੋ ਹੁੰਦੀ ਹੈ, ਚਾਰ ਸੌ ਚਾਲੀ ਵੋਲਟ ਡੇਂਜਰ।
ਹੈਂ?
ਉਹ ਠੀਕ ਕਰਾ ਫੋਟੋ, ਠੀਕ ਨਹੀਂ ਹੈਗੀ ਯਾਰ ਕੁਛ। ਉਹ ਕੋਈ ਨਹੀਂ ਕੋਈ ਨਹੀਂ, ਠੀਕ ਹੋ ਜੂਗੀ। ਬਿਜਲੀ ਮਹਿਕਮੇ ਦਾ ਕੰਮ ਹੈ ਤਾਂ ਫਿਰ ਇਦਾਂ ਕਰ, ਠੀਕ ਆ, ਪਰਸੋਂ ਨੂੰ ਕੱਪੜੇ ਲੈ ਜੀ।
ਪਰਸੋਂ ਨੂੰ ਕੱਪੜੇ ਲੈ ਜੀ?
ਹਾਂ।
ਕਮਾਲ ਦਾ ਦਰਜੀ ਹੈ।
ਕਿਉਂ?
ਓਏ ਨਾਪ ਨਹੀਂ ਲਿਆ, ਕੁਛ ਨਹੀਂ ਲਿਆ, ਕਹਿੰਦਾ ਪਰਸੋਂ ਨੂੰ ਕੱਪੜੇ ਲੈ ਜੀ।
ਉਹ ਸਭ ਕੁਝ ਪੁੱਛ ਤਾਂ ਲਿਆ ਤੇਥੋਂ ਯਾਰ।
ਸਭ ਕੁਝ ਪੁੱਛ ਤਾਂ ਲਿਆ ਤੇਥੋਂ।
ਨਾ ਇਹ ਗੱਲ ਸੁਣ, ਵਿਆਹ ਦਾ ਕੀ ਸੰਬੰਧ ਹੋਇਆ?
ਵਿਆਹ ਤਾਂ ਕਾਕਾ ਸਾਨੂੰ ਤਾਂ ਪੁੱਛਣਾ ਪੈਂਦਾ, ਸਾਨੂੰ ਪਤਾ ਲੱਗ ਜਾਂਦਾ ਕਮੀਜ਼ ਤੇ ਡਿਜ਼ਾਈਨ ਕਿਹੋ ਜਿਹਾ ਪਾਉਣਾ। ਫਰਜ਼ ਕਰੋ ਤੇਰਾ ਵਿਆਹ ਨਾ ਹੋਇਆ ਹੁੰਦਾ, ਤੇਰੀ ਜੇਬ ਤੇ ਓਲੇ ਓਲੇ ਮਸਤ ਮਸਤ ਲਿਖ ਦਿੰਦੇ। ਹੁਣ ਮਸਤ ਮਸਤ ਕੀ, ਤੇਰਾ ਵਿਆਹ ਹੋਏ ਨੂੰ ਦੋ ਸਾਲ ਹੋ ਗਏ, ਤੇਰਾ ਤਾਂ ਗਲਤ ਮਲਤ ਹੋਇਆ ਪਿਆ ਕੰਮ ਹੁਣ ਮੈਂ ਤੈਨੂੰ ਦੱਸਾਂ।
ਅੱਛਾ,
ਹੁਣ ਤੇਰੀ ਜੇਬ ਜੂਬ ਨਹੀਂ ਵੀ ਲੱਗਣੀ। ਤੇ ਮਹਿਕਮਾ ਸਾਨੂੰ ਤਾਂ ਪੁੱਛਣਾ ਪੈਂਦਾ, ਅੱਜ ਕੱਲ ਸਿਹਤਾਂ ਮਹਿਕਮੇ ਮੁਤਾਬਕ ਨੇ।
ਕਿਵੇਂ?
ਕਿ ਜੇ ਹੁਣ ਪੁਲਿਸ ਵਾਲੇ ਦਾ ਸੂਟ ਬਣਾਉਣਾ ਹੋਵੇ, ਇੱਥੋਂ ਖੁੱਲਾ ਰੱਖਣਾ ਪੈਣਾ।
ਤੇ ਖੁੱਲਾ ਕਾਹਦੇ ਵਾਸਤੇ?
ਇੱਥੋਂ ਤੂੜੀ ਵਾਲੇ ਟਰੱਕ ਵਾਂਗੂ ਹੁੰਦੇ ਆ ਢਿੱਡ ਇਹਨਾਂ ਦੇ। ਮੈਂ ਹਾਂ, ਸਿਹਤਾਂ ਹੈ ਵੀ ਹੁੰਦੀਆਂ।
ਸਿਹਤਾਂ ਹੁੰਦੀਆਂ।
ਹੁਣ ਤੇਰਾ ਬਿਜਲੀ ਦਾ ਕੰਮ ਹੈ, ਤੇਰਾ ਸੂਟ ਆਪਾਂ ਇਹੋ ਜਿਹਾ ਬਣਾਵਾਂਗੇ ਦੁਨੀਆ 'ਚ ਕਿਸੇ ਦਰਜੀ ਨੇ ਬਣਾਇਆ ਨਹੀਂ ਹੋਊ।
ਕਿਹੋ ਜਿਹਾ?
ਤੇਰੀ ਕਮੀਜ਼ ਦੇ ਕਾਲਰ ਲੱਕੜ ਦੇ ਲਾਵਾਂਗੇ।
ਲੱਕੜ ਦੇ?
ਹਾਂ, ਜੇ ਕਦੇ ਕਰੰਟ ਕੁੰਟ ਲੱਗੇ ਕਾਲਰ ਨੂੰ ਹੱਥ ਲਾ ਦਿਆ ਕਰ, ਛੱਡ ਦੂਗੀ। ਤੇਰੇ ਇੱਕ ਹੋਰ ਨਵਾਂ ਤਰੀਕਾ ਕਰਨਾ, ਪੈਂਟ ਦੇ ਹੁੱਕ ਨਹੀਂ ਲਾਉਣੀ।
ਹੁੱਕ ਨਹੀਂ ਲਾਉਣੀ?
ਨਾ।
ਫਿਰ ਇੱਥੇ ਕੀ ਲਾਉਣਾ?
ਇੱਥੇ ਪਲੱਗ ਤੇ ਸ਼ੂ ਪਾਵਾਂਗੇ, ਪਲੱਗ ਦੇ ਵੀ ਸ਼ੂ ਪਾਇਆ, ਕੱਢਿਆ, ਬਾਹਰ ਪਾਇਆ, ਵਿੱਚ ਪਾਇਆ। ਇੱਕ ਹੋਰ ਨਵਾਂ ਤਰੀਕਾ ਕਰਨਾ ਹੈ, ਤੇਰੀ ਪੈਂਟ ਦੇ ਜਿੱਪ ਨਹੀਂ ਲਾਉਣੀ।
ਜਿੱਪ ਨਹੀਂ ਲਾਉਣੀ?
ਨੋ ਨੋ।
ਜਮਾਂ ਹੀ ਹੱਦ ਕਰੀ ਜਾਣਾ ਯਾਰ।
ਹਾਂ।
ਜੇ ਜਿੱਪ ਨਹੀਂ ਲਾਉਣੀ, ਜਿੱਪ ਦੀ ਜਗ੍ਹਾ ਕੀ ਲਾਏਂਗਾ ਦੱਸ?
ਜਿੱਪ ਦੀ ਜਗ੍ਹਾ ਇੱਕ ਪਤਲੀ ਤਾਰ ਦਾ ਫਿਊਜ਼ ਲਾਵਾਂਗੇ, ਜੇ ਤੇਰੇ ਬਿਨਾਂ ਹੋਰ ਬੰਦਾ ਪੈਂਟ ਪਾਉਣ ਦੀ ਕੋਸ਼ਿਸ਼ ਕਰਿਆ ਕਰੂ, ਫਿਊਜ਼ ਉੜ ਜਾ ਕਰੂ, ਪੈਂਟ ਕੰਮ ਛੱਡ ਜਾ ਕਰੂ।